ਜਿਹੜੇ ਲੋਕੀ ਡਿਫਰੈਂਟ ਇੰਡਸਟਰੀ ਨਾਲ ਕਨੈਕਟਡ ਨੇ, ਜਿਵੇਂ ਅਸੀਂ trucking industry ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਗਰੰਟੀ ਸਰਕਾਰ ਦੇਗੀ ਲੋਨ ਦੇਣ ਵਾਸਤੇ ਕਿ ਇਹ ਜਿਹੜੇ ਲੋਨ ਹੋਣਗੇ ਇਹ ਸਰਕਾਰ ਦੀ ਬੈਕਡ ਹੋਏਗੀ।
ਖਾਸ ਕਰਕੇ ਜਿਹੜਾ ਗਵਰਨਮੈਂਟ ਦੇ ਲੋਨ ਵਾਲੀ ਗੱਲ ਹੁੰਦੀ ਨਾ, ਇਹਦੇ 'ਚ ਸਮਾਂ ਬਹੁਤ ਕੰਜ਼ਿਊਮ ਹੁੰਦਾ ਹੈ ਔਰ USA truck sale ਵਾਲੇ ਤੁਹਾਡੇ ਫਾਈਲ ਦੇ ਕੋਈ ਚਾਰਜੇਸ ਨਹੀਂ ਲੈ ਰਹੇ, ਤੁਹਾਨੂੰ ਲੋਨ ਵਧੀਆ ਤਰੀਕੇ ਦੇ ਨਾਲ ਕਰਵਾ ਕੇ ਦੇਣਗੇ।
ਟਰੱਕਾਂ ਵਾਸਤੇ ਸਾਡੇ ਕੋਲ ਹੁਣ ਇਸ ਵੇਲੇ ਫਰੇਟਲਾਈਨਰ ਦੀ ਗੱਲ ਕਰੀਏ, 55,000 ਤੋਂ ਲੈ ਕੇ ਆਲ ਦਾ ਵੇ 120,000 ਤੱਕ ਸਾਡੀ ਸਾਰੀ ਰੇਂਜ ਕਵਰ ਆ। ਸਾਰੇ ਜਿਹੜੇ ਨੇ ਫਲੀਟ ਦੇ ਚੱਲੇ ਟਰੱਕ ਨੇ। ਇਹਦੇ ਬਾਅਦ ਜੇ ਆਪਾਂ ਪੀਟਰਬਿਲਟ ਆ ਜਾਈਏ ਤੇ 24 ਦੇ ਪੀਟਰਬਿਲਟ ਲੱਗੇ ਨੇ ਸਾਡੇ ਕੋਲ ਕਮਿੰਸ 500 ਹਾਰਸ ਪਾਵਰ ਮੋਟਰਾਂ ਨਾਲ ਫੁੱਲੀ ਲੋਡਡ ਤੇ ਅਮਰੀਕਨ ਟਾਇਰਾਂ ਨਾਲ, ਇਹ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਬਾਅਦ ਇੰਟਰਨੈਸ਼ਨਲ ਦੇ ਜਿਹੜੇ ਸਾਡੇ ਟਰੱਕ ਲੱਗੇ ਨੇ, ਉਹਦੇ 'ਚ ਮੋਸਟਲੀ ਸਾਡੇ ਟਰੱਕ ਵਿਕ ਗਏ ਨੇ, ਬਹੁਤ ਜਲਦੀ ਵਿਕ ਗਏ ਨੇ, ਪਰ ਹੁਣ ਵੀ ਸਾਡੇ ਕੋਲ 2-3 ਟਰੱਕ ਰੈਡੀ ਨੇ ਜਿਹੜੇ ਇੰਟਰਨੈਸ਼ਨਲ ਦੇ ਨੇ। ਉਹਦੇ ਨਾਲ ਸਾਲ ਦੀ ਵਾਰੰਟੀ ਹੈ, ਗੋਲਡ ਪੈਕੇਜ ਹੈ ਤੇ ਕਮਿੰਸ ਮੋਟਰ ਲੱਗੀ ਆ, APU ਲੱਗੇ ਨੇ। ਉਹਨਾਂ ਦਾ ਕਾਨਫਰੰਸ ਸੀਗੀ, ਸ਼ਾਨ ਡਫੀ ਜਿਹੜੇ ਹੈਗੇ, ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਜੀ ਸਟੇਟ ਜਿਹੜੇ ਨੇ ਉਹਨਾਂ ਨੂੰ ਫੋਕਸ ਕਰਨਾ ਚਾਹੀਦਾ, ਸਪੈਸ਼ਲੀ ਉਹਨਾਂ ਤਿੰਨ ਸਟੇਟਾਂ ਦਾ ਬਾਰ-ਬਾਰ ਨਾਂ ਲਿਆ, ਮੇਰੇ ਖਿਆਲ ਹੈ ਐਟਲੀਸਟ 10 ਟਾਈਮ ਲਿਆ ਹੋਣਾ, ਕੈਲੀਫੋਰਨੀਆ, ਮੈਕਸੀਕੋ, ਨਿਊ ਮੈਕਸੀਕੋ ਤੇ ਵਾਸ਼ਿੰਗਟਨ। ਉਹਨਾਂ ਨੇ ਕਿਹਾ ਇਹਨਾਂ ਸਟੇਟਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਆਪਣਾ ਜਿਹੜਾ CDL ਦਾ ਪ੍ਰੋਸੈਸ ਹੈ ਉਹ ਠੀਕ ਕਰਨ। ਉਹਦੇ 'ਚ ਉਹਨਾਂ ਨੇ ਕਿਹਾ ਜੇ ਸਭ ਤੋਂ ਪਹਿਲਾਂ ਜੇ ਇਹਨਾਂ ਨੇ ਨਹੀਂ ਕੀਤਾ ਤੇ ਅਸੀਂ ਉਹਨਾਂ ਨੂੰ ਟਾਈਮ ਦਿੱਤਾ 30 ਡੇਜ਼ ਦਾ, ਤੇ ਅਸੀਂ ਉਹਨਾਂ ਦੀ ਜਿਹੜੀ ਫੈਡਰਲ ਗ੍ਰਾਂਟ ਆ CDL ਵਾਸਤੇ ਉਹ ਬੰਦ ਕਰ ਦਾਂਗੇ। ਵਾਸ਼ਿੰਗਟਨ ਦੀ ਗ੍ਰਾਂਟ 30 ਮਿਲੀਅਨ, ਨਿਊ ਮੈਕਸੀਕੋ ਦੀ ਗ੍ਰਾਂਟ 7 ਮਿਲੀਅਨ ਉਹਨਾਂ ਨੇ ਦੱਸੀ ਸੀ।
ਪੰਜਾਬੀ ਰੇਡੀਓ USA ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਝੰਡ। ਅੱਜ ਦੇ ਦਿਨ ਅਸੀਂ ਗੱਲਬਾਤ ਕਰਦੇ ਹਾਂ ਟਰੱਕਿੰਗ ਦੇ ਰਿਲੇਟਡ, ਕੀ ਹਾਲਾਤ ਹੈਗੇ ਨੇ ਸਾਡੇ ਟਰੱਕਾਂ ਵਾਲੇ ਦੀਆਂ, ਕੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਾਂ ਫਿਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਡੇ ਟਰੱਕਾਂ ਵਾਲੇ ਵੀਰਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ, ਇਹਦੇ ਬਾਬਤ ਗੱਲਬਾਤ ਕਰਦੇ ਹਾਂ। ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ ਟਰੱਕ ਖਰੀਦਣਾ ਚਾਹੁੰਦੇ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣ ਦੀ ਲੋੜ ਹੈਗੀ ਹੈ, ਲੋਨ ਦਾ ਕੀ ਪ੍ਰੋਸੈਸ ਹੈਗਾ, ਕਿੰਨੇ ਕੁ ਸਕੋਰ ਚਾਹੀਦੇ ਹੈਗੇ ਨੇ, ਇਹਨਾਂ ਤਮਾਮ ਗੱਲਾਂ ਬਾਤਾਂ ਦੇ ਵਿੱਚ ਮੈਂ ਸੱਦਾ ਦਿੰਦਾ ਹੈ USA truck sale Bakersfield Fontana ਤੇ ਇੰਡੀਆ ਐਪਲਸ ਦੇ ਓਨਰ ਸੈਯਦ ਭਾਜੀ ਨੂੰ। ਗੱਲਬਾਤ ਸ਼ੁਰੂ ਕਰਦੇ ਹਾਂ। ਸਰ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ।
ਸੈਯਦ ਭਾਜੀ, ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਕਰ ਲੈਂਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਨਾਮ ਦੀ ਚਰਚਾ ਪਿਛਲੇ ਤਕਰੀਬਨ 4-5 ਦਿਨ ਤੋਂ ਚੱਲ ਰਹੀ ਹੈਗੀ ਹੈ, ਫਲੋਰੀਡਾ ਦੇ ਗਵਰਨਰ ਜਿਹੜੇ ਨੇ ਉਹ ਕਾਫੀ ਸਖਤ ਹੈਗੇ ਨੇ ਔਰ ਦੂਜੇ ਪਾਸੇ ਸਿਆਸਤ ਜਿਹੜੀ ਹੈ ਆਪਣੇ ਅਮਰੀਕਾ ਦੀ ਉਹ ਵੀ ਗਰਮਾਈ ਹੋਈ ਹੈ ਔਰ ਸਾਡੇ ਟਰੱਕਾਂ ਵਾਲੇ ਵੀਰ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਸਹਿਮ ਜੇ ਦੇ ਡਰ ਜੇ ਦੇ ਮਾਹੌਲ ਦੇ ਵਿੱਚ ਹੈਗੇ ਨੇ। ਵੈਸੇ ਤਾਂ ਜਿਹੜਾ ਬੰਦਾ ਲੀਗਲੀ ਚੱਲਦਾ ਹੈ, ਜਿਹਦੇ ਕੋਲ ਸਾਰੇ ਡਾਕੂਮੈਂਟ ਪੂਰੇ ਨੇ, ਜਿਹਨੂੰ ਅਮਰੀਕਾ ਗਵਰਨਮੈਂਟ ਨੇ ਮਨਜ਼ੂਰੀ ਦਿੱਤੀ ਹੋਈ ਹੈ ਕੰਮ ਕਰਨ ਦੀ, ਮਨਜ਼ੂਰੀ ਦਿੱਤੀ ਹੈ ਤਾਂ ਫਿਰ ਹੀ ਉਹਨੇ ਟਰੱਕ ਦਾ ਲਾਇਸੈਂਸ ਬਣਾਇਆ ਹੋਇਆ ਹੈ, ਇੰਗਲਿਸ਼ ਥੋੜ੍ਹੀ ਬਾਹਲੀ ਆਉਂਦੀ ਹੈ, ਤਾਂ ਫਿਰ ਉਹਨੂੰ ਮੇਰੇ ਹਿਸਾਬ ਨਾਲ ਤੇ ਕੋਈ ਉਹਨੂੰ ਡਰਨ ਦੀ ਲੋੜ ਨਹੀਂ ਹੈਗੀ। ਐਵੇਂ ਕਿਉਂ ਆਪਾਂ ਹਨਾ ਖਬਰਾਂ 'ਚ ਚਲਾ ਕੇ ਲੋਕਾਂ ਨੂੰ ਡਰਾਈ ਜਾਂਦੇ ਹੈਗੇ?
ਜੀ, ਜੇ ਤੁਸੀਂ ਬਾਟਮ ਲਾਈਨ ਦੇਖੋ ਤੇ ਕੱਲ ਵੀ ਉਹਨਾਂ ਦਾ ਕਾਨਫਰੰਸ ਸੀਗੀ, ਸ਼ਾਨ ਡਫੀ ਜਿਹੜੇ ਹੈਗੇ, ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਸੀ ਉਹਦੇ ਤੇ ਸਭ ਤੋਂ ਜਿਹੜੀ ਇੱਕ ਤੇ ਨੰਬਰ 1 ਤੇ ਉਹਨਾਂ ਨੇ ਕਿਹਾ ਜੀ, ਮੈਂ ਥੋੜਾ ਜਿਹਾ ਓਵਰਆਲ ਤੁਹਾਨੂੰ ਆਪਣਾ ਐਨਾਲਿਸਿਸ ਦੱਸ ਦਿੰਦਾ ਜਿਹੜਾ ਮੇਰਾ ਪਰਸਨਲ ਓਪੀਨੀਅਨ ਆ, ਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਜੀ ਸਟੇਟ ਜਿਹੜੇ ਨੇ ਉਹਨਾਂ ਨੂੰ ਫੋਕਸ ਕਰਨਾ ਚਾਹੀਦਾ, ਸਪੈਸ਼ਲੀ ਉਹਨਾਂ ਤਿੰਨ ਸਟੇਟਾਂ ਦਾ ਬਾਰ-ਬਾਰ ਨਾਂ ਲਿਆ, ਮੇਰੇ ਖਿਆਲ ਹੈ ਐਟਲੀਸਟ 10 ਟਾਈਮ ਲਿਆ ਹੋਣਾ, ਕੈਲੀਫੋਰਨੀਆ, ਮੈਕਸੀਕੋ, ਨਿਊ ਮੈਕਸੀਕੋ ਤੇ ਵਾਸ਼ਿੰਗਟਨ। ਉਹਨਾਂ ਨੇ ਕਿਹਾ ਇਹਨਾਂ ਸਟੇਟਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਆਪਣਾ ਜਿਹੜਾ CDL ਦਾ ਪ੍ਰੋਸੈਸ ਹੈ ਉਹ ਠੀਕ ਕਰਨ। ਉਹਦੇ ਚ ਉਹਨਾਂ ਨੇ ਕਿਹਾ ਜੇ ਸਭ ਤੋਂ ਪਹਿਲਾਂ ਜੇ ਇਹਨਾਂ ਨੇ ਨਹੀਂ ਕੀਤਾ ਤੇ ਅਸੀਂ ਉਹਨਾਂ ਨੂੰ ਟਾਈਮ ਦਿੱਤਾ 30 ਡੇਜ਼ ਦਾ, ਤੇ ਅਸੀਂ ਉਹਨਾਂ ਦੀ ਜਿਹੜੀ ਫੈਡਰਲ ਗ੍ਰਾਂਟ ਆ CDL ਵਾਸਤੇ ਉਹ ਬੰਦ ਕਰ ਦਾਂਗੇ। ਕੈਲੀਫੋਰਨੀਆ ਦੀ ਗ੍ਰਾਂਟ ਤੇ ਮੇਰਾ ਖਿਆਲ ਉਹਨਾਂ ਨੇ ਨਹੀਂ ਦੱਸੀ, ਪਰ ਵਾਸ਼ਿੰਗਟਨ ਦੀ ਗ੍ਰਾਂਟ 30 ਮਿਲੀਅਨ ਤੇ ਜਿਹੜੀ ਆ ਨਿਊ ਮੈਕਸੀਕੋ ਦੀ ਗ੍ਰਾਂਟ 7 ਮਿਲੀਅਨ ਉਹਨਾਂ ਨੇ ਦੱਸੀ ਸੀ। ਤੇ ਉਹਦੇ ਬਾਅਦ ਕਿਹਾ ਜੇ ਇਹ ਨਹੀਂ ਹੋਇਆ ਤੇ ਅਸੀਂ ਹੋਰ ਪ੍ਰੀਕਾਸ਼ਨ ਲਵਾਂਗੇ। ਲੇਕਿਨ ਪਰ ਜਿਹੜਾ ਟੋਟਲ ਗੱਲਬਾਤ ਕੀਤੀ ਉਹ ਇਹ ਸੀਗੀ ਕਿ CDL ਦੇ ਉੱਤੇ ਜਿਹੜਾ ਉਹ ਮਤਲਬ ਚੈੱਕ ਐਂਡ ਬੈਲੈਂਸ ਕਰਨਗੇ ਉਹ ਹੋਏਗਾ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ। ਹੁਣ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਚ ਵੀ ਕੀ ਲੈਵਲ ਹੈਗਾ ਕਿ ਉਹ ਜਿਹੜਾ ਡਰਾਈਵਰ ਆ ਉਹ ਕਨਵਰਸ ਕਰ ਸਕੇ ਜਨਰਲ ਪਬਲਿਕ ਨਾਲ, ਕਨਵਰਸ ਕਰੇ ਆਫੀਸਰ ਨਾਲ, ਕਿ ਉਹਨੂੰ ਐਕਸਪਲੇਨ ਕਰ ਸਕੇ ਕਿ ਉਹ ਮਤਲਬ ਜਿਹੜੀ ਆਪਾਂ ਗੱਲ ਕਰਦੇ ਆ ਪਹਿਲਾਂ ਵੀ ਮਤਲਬ 12 ਕੁਐਸਚਨ ਨੇ, ਪਰ ਉਹ ਕੁਐਸਚਨ 'ਚ ਇਹ ਹੈਗਾ ਕਿ ਉਹ ਚਾਹੁੰਦੇ ਨੇ ਕਿ ਡਰਾਈਵਰ ਨੂੰ ਪਤਾ ਹੋਏ ਇੰਗਲਿਸ਼ 'ਚ ਉਹ ਡਿਸਕ੍ਰਾਈਬ ਕਰ ਸਕੇ ਕਿ ਕਮੋਡਿਟੀ ਕੀ ਜਾ ਰਹੀ ਹੈ, ਕਿਤੋਂ ਕਿਤੋਂ ਜਾ ਰਿਹਾ, ਰਸਤਾ ਕੀ ਹੈਗਾ, ਸੇਫਟੀ ਪ੍ਰੀ ਸੇਫਟੀ ਦੇ ਕੁਐਸਚਨ ਕੀ ਨੇ, ਤੇ ਜੇ ਇਹ ਨਹੀਂ ਆਏ ਤੇ ਫਿਰ ਅਗਲਾ ਲੈਵਲ ਜਿਹੜਾ ਹੈ ਉਹ ਚੈੱਕ ਕਰਦੇ ਨੇ ਰੋਡ ਸਾਈਨਾਂ ਦਾ। ਤੇ ਇਹਨਾਂ ਕੋਈ ਮੇਰਾ ਨਹੀਂ ਖਿਆਲ ਕਿ ਆਪਣੇ ਬੰਦਿਆਂ ਨੂੰ ਇੰਨੀ ਪ੍ਰੋਬਲਮ ਹੈਗੀ। ਇਹ ਦੇਖਿਆ ਜਾਏ ਤੇ ਹੋਰ ਜਿਹੜੀ ਕਮਿਊਨਿਟੀਜ਼ ਨੇ, ਫੋਰ ਐਗਜ਼ਾਮਪਲ ਜਿਹੜੇ ਏਸ਼ੀਅਨ ਕਮਿਊਨਿਟੀ ਹੈ, ਚਾਈਨੀਜ਼ ਕਮਿਊਨਿਟੀ ਆ, for example Eastern European community ਆ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਚੈਲੰਜ ਹੈਗੇ। ਪਰ ਆਪਣੇ ਬੰਦਿਆਂ ਨੂੰ ਜੇ ਮੈਂ ਦੇਖਿਆ ਤੇ ਆਪਣੇ ਕੰਟਰੀ 'ਚ ਬਹੁਤ ਸਾਰੇ ਇੱਦਾਂ ਵਰਡ ਨੇ ਜਿਹੜੇ ਇੰਗਲਿਸ਼ ਦੇ ਵਰਡ ਨੇ। ਹੁਣ ਜਿਵੇਂ ਤੁਸੀਂ ਪਾਣੀ ਪੀ ਰਹੇ ਹੋ, ਗਿਲਾਸ ਦਾ ਵਰਡ ਹੈ, ਇੰਗਲਿਸ਼ ਦਾ ਵਰਡ ਹੈ, ਇਹਦਾ ਪੰਜਾਬੀ ਦਾ ਵਰਡ ਹੀ ਨਹੀਂ ਹੈਗਾ, ਹੈ ਜੀ। ਉਹਦੇ ਬਾਅਦ ਬਹੁਤ ਸਾਰੇ ਇੱਦਾਂ ਵਰਡ ਨੇ ਜਿਹੜੇ ਇੰਗਲਿਸ਼ 'ਚ ਆਪਾਂ ਯੂਜ਼ ਕਰਦੇ ਹਾਂ, ਤੇ ਆਪਣੇ ਜਿਹੜੇ ਲੈਵਲ ਆ ਮਤਲਬ ਇੰਗਲਿਸ਼ ਲਰਨਿੰਗ ਦਾ, ਉਹ ਮੇਰਾ ਖਿਆਲ ਹੈ ਬਹੁਤ ਕਮਿਊਨਿਟੀ ਤੋਂ ਜ਼ਿਆਦਾ ਹੈਗਾ। ਓਵਰਆਲ ਮੈਂ ਗੱਲ ਕਰਦਾ, ਬਹੁਤ ਘੱਟ ਹੋਣੇ ਜਿਨ੍ਹਾਂ ਦਾ ਲੈਵਲ ਬਹੁਤ ਘੱਟ ਹੋਣਾ। ਪਰ ਗੱਲ ਉਹੀ, ਉਹਨੂੰ ਪ੍ਰੈਕਟਿਸ ਨਹੀਂ ਕਰਦੇ। ਆਪਾਂ ਜਦੋਂ ਟਰੱਕ ਤੇ ਬਹਿੰਦੇ ਹਾਂ, ਆਪਾਂ ਸਾਰੀ ਗੱਲਬਾਤ ਕਰ ਲੈਂਦੇ ਹਾਂ, ਪਰ ਉਹਨੂੰ ਪ੍ਰੈਕਟਿਸ ਨਹੀਂ ਕਰਦੇ। ਦੂਸਰੀ ਗੱਲ, ਕੱਲ ਵੀ ਮੈਂ ਸੋਸ਼ਲ ਮੀਡੀਆ ਦੇਖਦਾ ਸੀ, ਕਿਉਂਕਿ ਆਪਣਾ ਕੰਮ ਹੀ ਇਹ ਹੈਗਾ ਕਿ ਟਰੱਕਿੰਗ ਤੇ ਇੰਡਸਟਰੀ 'ਚ ਨਜ਼ਰ ਰੱਖੀ ਜਾਏ, ਤੇ ਕਿਸੇ ਗੋਰੇ ਨੇ ਇੱਕ ਵੀਡੀਓ ਬਣਾ ਕੇ ਪਾਈ ਕਿ ਨਾਲ ਵਾਲਵੋ ਜਾ ਰਿਹਾ ਤੇ ਵਾਲਵੋ 'ਚ ਆਪਣਾ ਭਾਈ ਬੈਠਾ ਤੇ ਨਾਲ ਅੱਗੇ ਫੋਨ ਲੱਗਾ ਤੇ ਫੋਨ ਤੇ ਫਿਲਮ ਚੱਲਦੀ ਆ, ਤੇ ਉਹਨੇ ਨਾਲ ਲਾ ਕੇ ਨਾ ਬਿਲਕੁਲ ਵੀਡੀਓ ਬਣਾਈ ਉਹਦੀ। ਇਹ ਚੀਜ਼ਾਂ ਆਪਾਂ ਥੋੜਾ ਜਿਹਾ ਕੇਅਰ ਕਰਨਾ ਚਾਹੀਦੀ ਹੈ। ਚਲਦੀ ਟਰੱਕ 'ਚ ਵੀਡੀਓ ਨਹੀਂ ਹੋਣੀ ਚਾਹੀਦੀ। ਚਲਦੇ ਟਰੱਕ 'ਚ ਆਪਾਂ ਮਤਲਬ ਜਿਹੜੇ ਰੂਲ ਨੇ, ਇੱਕ ਕੰਨ ਤੇ ਹੋਣਾ ਚਾਹੀਦਾ ਆਪਣਾ ਬਲੂਟੂਥ ਹੈੱਡਫੋਨ, ਇਹ ਥੋੜਾ ਜਿਹਾ ਆਪਣਾ ਕੇਅਰ ਕਰਨੀ ਚਾਹੀਦੀ ਹੈ। ਟਰੱਕ ਤੋਂ ਬਾਹਰ ਆਉਂਦੇ ਜਿਹੜੇ ਜਿਹਨੂੰ ਆਪਣਾ ਕਹਿੰਦੇ ਚੱਪਲਾਂ 'ਚ ਨਹੀਂ ਹੋਣਾ ਚਾਹੀਦਾ, ਬੂਟ ਹੋਣੇ ਚਾਹੀਦੇ। ਮਤਲਬ ਛੋਟੀ ਛੋਟੀ, ਜਿਵੇਂ ਹੁਣ ਜਿਹੜਾ ਵੇਸਟ ਪਾਈ ਹੁੰਦੀ ਆ, ਜਿਹੜਾ ਔਰੇਂਜ ਵੇਸਟ, ਉਹ ਜ਼ਰੂਰ ਪਾਣੀ ਚਾਹੀਦੀ ਹੈ ਟਰੱਕ ਤੋਂ ਬਾਹਰ ਆਉਂਦੇ, ਤੇ ਆਪਣਾ ਥੋੜਾ ਬਹੁਤਾ ਲੁੱਕ ਆਫਟਰ ਕਰਨੀ ਚਾਹੀਦੀ ਆਪਣੀ ਵਰਦੀ ਦੀ। ਵਰਦੀ ਦਾ ਮਕਸਦ ਹੈ ਆਪਣਾ ਡਰੈਸ ਜਿਹੜਾ ਉਹ ਥੋੜਾ ਜਿਹਾ ਇੰਪਰੂਵ ਕਰਨਾ ਚਾਹੀਦਾ। ਇਹ ਚੀਜ਼ਾਂ ਜੇ ਆਪਾਂ ਇਹਦੇ ਤੇ ਕੰਮ ਕਰ ਲਈਏ ਤਾਂ ਬਹੁਤ ਬਹੁਤ ਜ਼ਿਆਦਾ ਸਾਨੂੰ ਐਡਵਾਂਟੇਜ ਮਿਲ ਜਾਣਾ ਅੱਜ ਦੀ ਸਿਚੁਏਸ਼ਨ ਦਾ, ਕਿਉਂਕਿ ਅੱਜ ਦੀ ਸਿਚੁਏਸ਼ਨ ਤੇ ਉਹਨਾਂ ਨੇ ਸਭ ਨੂੰ ਜਿਹੜਾ ਇਹ ਲਾਗੂ ਕੀਤਾ ਹੈ। ਸਾਡੀ ਕਮਿਊਨਿਟੀ ਜਿਹੜੀ ਹੈ, ਮੇਰਾ ਖਿਆਲ ਆ ਕਿ 99% ਜਿਹੜਾ ਹੈ ਉਹ ਉੱਦਾਂ ਵੀ ਠੀਕ ਚੱਲਦੀ ਹੈ, ਬਸ 1% ਜਿਹੜੀ ਚੀਜ਼ਾਂ ਨੇ, ਜਿਵੇਂ ਜਿਵੇਂ ਮੈਂ ਐਕਸਪਲੇਨ ਕੀਤੀਆਂ, ਜਿਹੜਾ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਜੇ ਆਪਾਂ ਉਹਨਾਂ ਨੂੰ ਥੋੜਾ ਜਿਹਾ ਲੁੱਕ ਆਫਟਰ ਕਰ ਲਈਏ ਤੇ ਆਪਾਂ ਰਾਈਟ ਅਵੇ ਇਸ ਸਿਚੁਏਸ਼ਨ ਦਾ ਬੈਨੀਫਿਟ ਚੱਕ ਸਕਦੇ ਹਾਂ, ਇਸ ਸਿਚੁਏਸ਼ਨ ਦਾ ਐਡਵਾਂਟੇਜ ਲੈ ਸਕਦੇ ਹਾਂ ਜੀ।
ਬਿਲਕੁਲ ਸਾਡੇ ਟਰੱਕਾਂ ਵਾਲੇ ਵੀਰੋ, ਕਿਉਂਕਿ ਇਹ ਬਹੁਤ ਚੀਜ਼ਾਂ ਜ਼ਰੂਰੀ ਹੋ ਜਾਂਦੀਆਂ ਨੇ। ਆਪਾਂ ਦੇਖਿਆ ਹੀ ਹੈ ਕਿ ਜਦੋਂ ਹੁਣ ਹਰਜਿੰਦਰ ਦੀ ਗੱਲ ਆਈ ਹੈ ਤਾਂ ਇੱਕ ਤਾਂ ਹਰਜਿੰਦਰ ਆਪ ਫਸ ਗਿਆ, ਦੂਜਾ ਪਰਿਵਾਰ ਦਿੱਕਤ ਦੇ ਵਿੱਚ ਆ ਗਿਆ, ਤੀਜਾ ਕਮਿਊਨਿਟੀ ਦੇ ਉੱਪਰ ਕਿਤੇ ਨਾ ਕਿਤੇ ਉਂਗਲਾਂ ਉੱਠਣ ਲੱਗ ਪੈਂਦੀਆਂ ਹੈਗੀਆਂ ਨੇ। ਇਸ ਕਰਕੇ ਬਚਾਅ ਦੇ ਵਿੱਚ ਹੀ ਬਚਾਅ ਹੈ, ਤੁਸੀਂ ਰੂਲ ਐਂਡ ਰੈਗੂਲੇਸ਼ਨ ਫੋਲੋ ਕਰੋ ਤਾਂ ਜੋ ਇਸ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਨਾ ਤੁਸੀਂ ਆਓ, ਨਾ ਤੁਹਾਡਾ ਪਰਿਵਾਰ ਆਵੇ ਤੇ ਨਾ ਹੀ ਕਮਿਊਨਿਟੀ ਦੇ ਉੱਪਰ ਜਿਹੜੀਆਂ ਉਂਗਲਾਂ ਹੈ ਉਹ ਉੱਠਣ। ਸੈਯਦ ਭਾਜੀ, ਥੋੜਾ ਜਿਹਾ ਮੋੜਾ ਕੱਟਣਾ ਹੈਗਾ ਆਪਾਂ ਕਿ ਜਦੋਂ ਤੁਸੀਂ ਹੁਣ ਟਰੱਕ ਬਾਰੇ ਗੱਲਬਾਤ ਕਰਨੀ ਹੈ, ਸਾਡੇ ਬਹੁਤ ਸਾਰੇ ਟਰੱਕ ਵਾਲੇ ਵੀਰ ਜਿਹੜੇ ਨੇ ਉਹਨਾਂ ਦਾ ਲੋਨ ਦੇ ਵਿੱਚ ਉਹਨਾਂ ਨੂੰ ਸਮੱਸਿਆ ਆਉਂਦੀ ਹੈਗੀ ਹੈ ਕਿਉਂਕਿ ਕ੍ਰੈਡਿਟ ਸਕੋਰ ਘੱਟ ਹੈਗਾ ਹੈ। ਜੇਕਰ ਕ੍ਰੈਡਿਟ ਸਕੋਰ ਘੱਟ ਹੈਗਾ ਤਾਂ ਕੀ USA truck sale ਉਹਦੇ ਵਿੱਚ ਵੀ ਕੋਈ ਮਦਦ ਕਰ ਸਕਦਾ ਹੈਗਾ, ਕੋਈ ਲੋਨ ਕਰਾਉਣ ਦੇ ਵਿੱਚ ਵੀ ਸਹਾਇਤਾ ਕਰ ਸਕਦਾ ਹੈਗਾ, ਜਾਂ ਫਿਰ ਉਹਨੂੰ ਕ੍ਰੈਡਿਟ ਸਕੋਰ ਹੀ ਵਧਾਉਣਾ ਪਊਗਾ ਫਿਰ ਹੀ ਉਹ ਟਰੱਕ ਲੈ ਸਕਦਾ?
ਜੀ, ਜਿਵੇਂ ਆਪਾਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ ਕਿ ਲੋਨ ਜਿਹੜਾ ਨਾ ਉਹ ਸਭ ਤੋਂ ਇੰਪੋਰਟੈਂਟ ਹੈ ਇਸ ਵੇਲੇ। ਜਿਹੜੇ ਇਕਵਿਪਮੈਂਟ ਆ ਉਹ ਤੇ ਚਲੋ ਆਪਾਂ ਸ਼ਾਰਟਕਟ ਦੱਸੇ ਕਿ ਵਿਨ ਨੰਬਰ ਲੈ ਕੇ ਗੂਗਲ ਕਰ ਲਓ, ਵਿਨ ਨੰਬਰ ਲੈ ਕੇ ਮੈਨੂਫੈਕਚਰ OEM dealership ਤੇ ਜਾ ਕੇ ਪੁੱਛ ਲਓ ਕਿ ਜੀ ਉਹਦੀ ਮੇਨਟੇਨੈਂਸ ਹੋਈ ਆ। ਕੋਸ਼ਿਸ਼ ਕਰੋ ਕਿ ਉਹ ਟਰੱਕ ਨਾ ਲਓ ਜਿਹੜੇ ਬੈਂਕ ਦੇ ਚੱਕੇ ਟਰੱਕ ਨੇ, ਕਿਉਂਕਿ ਆਪਾਂ ਬਹੁਤ ਸਾਰੇ ਟਰੱਕ ਦੇਖੇ ਬੈਂਕ ਦੇ ਚੱਕੇ ਨੇ, ਲੋਕਾਂ ਉਹਨਾਂ ਨੂੰ ਮੇਕਅਪ ਮੁਕਅਪ ਕਰਕੇ ਜਿਹੜਾ ਵੇਚਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਨਾ ਲਓ। ਆਕਸ਼ਨ ਦੇ ਟਰੱਕ ਕੋਸ਼ਿਸ਼ ਕਰੋ ਨਾ ਲਓ, ਕਿਉਂਕਿ ਆਕਸ਼ਨ ਦੇ ਟਰੱਕ ਦੀ ਕੋਈ ਗਰੰਟੀ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਆ। ਤੇ ਉਹ ਤੇ ਚੀਜ਼ਾਂ ਹੋ ਗਈਆਂ ਠੀਕ। ਹੁਣ ਆਪਾਂ ਆ ਗਏ ਨੈਕਸਟ ਲੈਵਲ ਤੇ। ਨੈਕਸਟ ਲੈਵਲ ਹੈਗਾ ਕਿ ਲੋਨ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਚੈਲੰਜ ਕਰ ਰਿਹਾ, ਸਪੈਸ਼ਲੀ ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਜਿਹੜੇ ਟਾਪ ਬੈਂਕ ਨੇ ਉਹ ਨਾਨ ਸਿਟੀਜ਼ਨ ਲੋਨ ਨਹੀਂ ਕਰ ਰਹੇ। ਇਹ ਉਹਨਾਂ ਨੂੰ ਜਿਹੜਾ ਮੇਰਾ ਖਿਆਲ ਆ, ਮੇਰੀ ਆਪਣੀ ਜਿਹੜੀ ਮੈਂਟੈਲਿਟੀ ਆ, ਇਹ ਉਹਨਾਂ ਨੂੰ ਦੋ ਰੀਜ਼ਨ ਦੀ ਵਜ੍ਹਾ ਤੋਂ ਹੁੰਦਾ। ਇੱਕ ਤੇ ਉਹਨਾਂ ਦੇ ਟਰੱਕ ਬਹੁਤ ਚੱਕੇ ਗਏ, ਦੂਸਰਾ ਉਹ ਫੈਡਰਲ ਗਾਈਡਲਾਈਨ ਥੋੜੀ ਜਿਹੀ ਟਾਈਟ ਹੋ ਗਈਆਂ। ਅੱਛਾ ਜੀ, ਹੁਣ ਆਪਾਂ ਉਹਦਾ ਜਿਹੜਾ ਪੂਰਾ ਸਟੱਡੀ ਕੀਤਾ ਤੇ ਹੁਣ ਸਾਨੂੰ ਇੱਕ ਹੋਰ ਬੈਨੀਫਿਟ ਮਿਲਿਆ ਆਪਣੇ ਕਸਟਮਰ ਵਾਸਤੇ, ਗਵਰਨਮੈਂਟ ਸਰਕਾਰੀ ਗਰੰਟੀ ਵਾਲੇ ਲੋਨ। ਸਰਕਾਰੀ ਗਰੰਟੀ ਵਾਲੇ ਲੋਨ ਦਾ ਮਕਸਦ ਇਹ ਹੈਗਾ ਕਿ ਜਿਹੜੀ ਸਰਕਾਰ ਆ ਉਹ ਕੋਸ਼ਿਸ਼ ਕਰਦੀ ਆ ਇਸ ਟਾਈਮ ਦੇ ਅੰਦਰ, ਜਿਹੜਾ ਡਿਫਿਕਲਟ ਟਾਈਮ ਆ ਜਾਂ ਤੁਸੀਂ ਕਹਿ ਸਕਦੇ ਹੋ ਜਿਹਦੇ ਚ ਇਕੋਨੋਮਿਕਲ ਕੰਡੀਸ਼ਨ ਇੰਨੀ ਵਧੀਆ ਨਹੀਂ ਹੈਗੀਆਂ, ਤੇ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਜੌਬ ਕ੍ਰੀਏਸ਼ਨ ਕਰੇ। ਹੁਣ ਦੇਖੋ, ਜੌਬ ਕ੍ਰੀਏਸ਼ਨ ਵਾਸਤੇ ਇਹ ਤੇ ਸਰਕਾਰ ਨਹੀਂ ਕਰ ਸਕਦੀ ਨਾ ਕਿ ਸਭ ਨੂੰ ਹੀ ਜੌਬ ਦੇ ਦੇ ਜਾਂ ਸਭ ਦੀ ਜਿਹੜੀਆਂ ਉਹ ਪੈਸੇ ਲਾ ਦੇ, ਜਿਵੇਂ ਕੋਵਿਡ 'ਚ ਹੋਇਆ ਸੀ, ਉਹ ਤਾਂ ਨਹੀਂ ਕਰ ਸਕਦੀ। ਉਹਨਾਂ ਨੇ ਫਿਰ ਪ੍ਰੋਗਰਾਮ ਇਦਾਂ ਦੇ ਬਣਾਏ ਨੇ ਕਿ ਜਿਹੜੇ ਲੋਕੀ ਡਿਫਰੈਂਟ ਇੰਡਸਟਰੀ ਨਾਲ ਕਨੈਕਟਡ ਨੇ, ਜਿਵੇਂ ਅਸੀਂ trucking industry ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਗਰੰਟੀ ਸਰਕਾਰ ਦੇਗੀ ਲੋਨ ਦੇਣ ਵਾਸਤੇ ਕਿ ਇਹ ਜਿਹੜੇ ਲੋਨ ਹੋਣਗੇ ਇਹ ਸਰਕਾਰ ਦੀ ਬੈਕਡ ਹੋਏਗੀ। ਜਿਵੇਂ ਇੱਕ ਪਹਿਲਾਂ ਤੁਹਾਨੂੰ ਯਾਦ ਹੋਣਾ, ਕੁਝ ਅਰਸੇ ਪਹਿਲਾਂ ਲੋਨ ਵੀ ਦਿੱਤੇ ਗਏ ਸੀ ਸਰਕਾਰ ਵੱਲ, ਜਿਹੜੇ ਬੈਂਕ ਨੇ ਦਿੱਤੇ ਸੀ ਪਰ ਸਰਕਾਰ ਦੀ ਗਰੰਟੀ ਸੀ। ਹੁਣ ਜਿਹੜੇ ਇਹ ਲੋਨ, ਇਹ ਆਪਣਾ ਟਰੱਕਿੰਗ ਲੋਨ ਨੇ, ਇਹ ਹੁਣ ਕਿਹਨਾਂ ਵਾਸਤੇ ਨੇ? ਪਹਿਲੀ ਗੱਲ ਮੈਂ ਤੁਹਾਨੂੰ ਕਲੀਅਰ ਕਰਦਾ, ਇਹਦੇ ਵਿੱਚ ਜਿਹੜੇ ਨੇ ਨਾਨ ਸਿਟੀਜ਼ਨ ਵੀ ਕੁਆਲੀਫਾਈਡ ਨੇ।
ਓਕੇ।
ਜਿਹੜੇ ਨਾਨ ਸਿਟੀਜ਼ਨ ਨੇ, ਜਿਨ੍ਹਾਂ ਕੋਲ ਵਰਕ ਪਰਮਿਟ ਹੈਗਾ, ਜਿਹੜਾ trucking industry 'ਚ ਕਨੈਕਟਡ ਨੇ, ਉਹ ਵੀ ਕੁਆਲੀਫਾਈਡ ਨੇ। ਦੂਸਰੀ ਗੱਲ, ਇਹਦੇ 'ਚ ਫਸਟ ਟਾਈਮ ਜਿਹੜੇ ਨੇ ਉਹ ਵੀ ਕੁਆਲੀਫਾਈਡ ਨੇ ਤੇ ਜਿਨ੍ਹਾਂ ਦੇ ਫਲੀਟ ਹੈਗੇ ਉਹ ਵੀ ਕੁਆਲੀਫਾਈਡ ਨੇ। ਹੁਣ ਫੋਰ ਐਗਜ਼ਾਮਪਲ ਮੈਂ ਕਹਿੰਦਾ ਜੀ ਮੇਰਾ ਫਸਟ ਟਾਈਮ ਮੈਂ ਟਰੱਕ ਲੈਣਾ, ਮੈਨੂੰ 2 ਸਾਲ ਹੋ ਗਏ ਜਾਂ ਮੈਨੂੰ 5 ਸਾਲ ਹੋ ਗਏ, ਮੈਂ ਕਦੀ ਟਰੱਕ ਨਹੀਂ ਲਿਆ, ਮੇਰਾ ਕ੍ਰੈਡਿਟ ਵੀ ਇੰਨਾ ਵਧੀਆ ਨਹੀਂ ਹੈਗਾ, ਮਤਲਬ ਮੇਰਾ ਬਹੁਤ ਛੋਟਾ ਕ੍ਰੈਡਿਟ ਆ। ਕਈ ਵਾਰੀ ਲੋਕੀ ਕਹਿੰਦੇ ਨੇ ਯਾਰ ਸਾਡਾ ਕ੍ਰੈਡਿਟ ਤੇ 750 ਹੈਗਾ, ਪਰ 750 ਵਿੱਚ ਇਹ ਵੀ ਦੇਖਣਾ ਕਿੰਨੀ ਲਾਈਨਾਂ ਖੁੱਲੀਆਂ। ਜੇ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਹੈਗਾ 300 ਦਾ, ਭਾਵੇਂ ਉਹਦਾ 800 ਸਕੋਰ ਹੋਏ, ਬੈਂਕਾਂ ਨੂੰ ਉਹ ਜਿਹੜਾ ਨਾ ਮਤਲਬ ਵਧੀਆ ਲੋਨ ਨਹੀਂ ਹੈਗਾ। ਪਰ ਜੇ ਉਹੀ ਸਿਚੁਏਸ਼ਨ ਤੇ ਆਪਾਂ ਫਾਈਲ ਬਣਾ ਕੇ ਡਾਲੀਏ, ਫਾਈਲ 'ਚ ਆਪਾਂ ਪੂਰਾ ਐਕਸਪਲੇਨ ਕਰਾਂਗੇ ਕਿ ਟਰੱਕਿੰਗ 'ਚ ਕੀ ਬੈਨੀਫਿਟ ਆ, EMPLOYMENT creation 'ਚ ਕੀ ਬੈਨੀਫਿਟ ਆ, ਉਹਦਾ ਜਿੰਨਾ ਵੀ ਪੇਪਰ ਵਰਕ ਹੋਏਗਾ, ਬਹੁਤ ਡਿਫਿਕਲਟ ਪੇਪਰ ਵਰਕ ਹੁੰਦਾ ਹੈ, ਕਿਉਂਕਿ ਮੇਕ ਸ਼ੋਰ ਕਰਨਾ ਹੁੰਦਾ ਕਿ ਇਹ ਰਾਈਟ ਪਰਸਨ ਰਾਈਟ ਟਾਈਮ ਹੈਗਾ, ਰਾਈਟ ਇੱਕ ਨੰਬਰੀ ਹੋ ਰਹੀ ਹੈ ਤੇ ਦੋ ਨੰਬਰੀ ਨਹੀਂ ਹੋ ਰਹੀ। ਤੁਹਾਨੂੰ ਪਤਾ ਹੈ ਸਰਕਾਰ ਦੇ ਕੰਮਾਂ 'ਚ ਬਹੁਤ ਜ਼ਿਆਦਾ ਨਜ਼ਰ ਰੱਖੀ ਜਾਂਦੀ ਹੈ ਦੋ ਨੰਬਰੀਆਂ 'ਚ। ਆਪਾਂ ਉਹਦੀ ਫਾਈਲ ਤੁਹਾਨੂੰ ਕਰਕੇ ਪ੍ਰੋਸੈਸ ਕਰਕੇ ਦਿਆਂਗੇ ਤੇ ਉਹਦਾ ਜਿਹੜਾ ਅਪਰੂਵਲ ਹੋਏਗਾ ਉਹ ਟੌਪ ਦਾ ਅਪਰੂਵਲ ਹੋਏਗਾ। ਮਕਸਦ ਹੈ ਕਿ ਉਹ ਬੈਂਕ ਅਪਰੂਵਲ ਨਹੀਂ ਕਰ ਸਕਦੇ ਜਿਹਦੀ ਆਪਾਂ ਗੱਲ ਕਰਦੇ ਹਾਂ। ਬੈਂਕ ਨੇ, ਜਿਵੇਂ ਆਪਣੇ ਕੋਲ ਨਾਨ ਪ੍ਰੋਫਿਟ ਬੈਂਕ ਵੀ ਹੈਗੇ, ਉਹ ਹੈਲਪ ਕਰਦੇ ਨੇ ਡੈਫੀਨਿਟਲੀ, ਪਰ ਉਹਨਾਂ ਦਾ ਮੇਨ ਮਕਸਦ ਇਹ ਨਹੀਂ ਹੁੰਦਾ ਕਿ ਟਰੱਕ ਦੇ ਕੇ ਬਾਅਦ ਚ ਪ੍ਰੋਬਲਮ ਚ ਆਉਣ। ਪਰ ਇਹਦੇ ਚ ਰਿਸਕ ਗਾਰੰਟੀ ਜਿਹੜੀ ਉਹ ਸਰਕਾਰ ਲੈ ਰਹੀ ਹੁੰਦੀ ਹੈ। ਸਰਕਾਰ ਰਿਸਕ ਗਾਰੰਟੀ ਲੈਂਦੀ ਹੈ ਕਿ ਭਾਵੇਂ ਜੋ ਕੁਝ ਵੀ ਹੋ ਗਿਆ ਅਸੀਂ ਗਾਰੰਟੀ ਦਿੰਦੇ ਆ ਤੇ ਇਹ ਲੋਨ ਤੁਸੀਂ ਪਾਸ ਕਰੋ। ਅੱਛਾ, ਉਹਦੇ ਬਾਅਦ ਜਿਹੜੇ ਛੋਟੇ ਫਲੀਟ ਨੇ, ਮੇਰੇ ਕੋਲ ਆਲਰੇਡੀ ਦੋ ਟਰੱਕ ਨੇ, ਐਗਜ਼ਾਮਪਲ ਦੇ ਰਿਹਾ, ਲੋਨ ਨਹੀਂ ਲਿਆ ਜਾਂ ਮੈਂ ਕੈਸ਼ ਤੇ ਲਏ, ਜਾਂ ਮੈਂ ਐਗਜ਼ਾਮਪਲ ਦੇ ਰਿਹਾ ਮੈਂ ਚਾਹੁੰਦਾ ਕਿ ਮੈਂ 4-5 ਹੋਰ ਟਰੱਕ ਪਾ ਲਾਂ, ਪਰ ਮੈਨੂੰ ਲੋਨ ਟਰੱਕ ਦੇ ਨਹੀਂ ਰਿਹਾ। ਜਿਵੇਂ ਹੁਣ ਬਹੁਤ ਸਾਰੇ ਬੈਂਕ ਨੇ, ਉਹ ਪਹਿਲੇ ਕਹਿੰਦੇ ਸੀ 3 ਮਹੀਨੇ ਬਾਅਦ ਤੁਸੀਂ ਫਾਈਲ ਲਾ ਦਿਓ ਜੇ ਦੂਜਾ ਟਰੱਕ ਲੈਣਾ ਹੋ, ਫਿਰ 6 ਮਹੀਨੇ ਬਾਅਦ, ਹੁਣ ਕਹਿੰਦੇ ਸਾਲ ਤੱਕ ਫਾਈਲ ਹੀ ਨਾ ਲਾਓ। ਜੇ ਤੁਸੀਂ ਅੱਜ ਟਰੱਕ ਲਿਆ ਤੇ ਸਾਲ ਤੱਕ ਸਾਨੂੰ ਦੁਬਾਰਾ ਫਾਈਲ ਨਾ ਲਾਓ ਜੇ ਦੂਜਾ ਟਰੱਕ ਲੈਣਾ। ਪਰ ਇਹਦੇ 'ਚ ਥੋੜੀ ਜਿਹੀ ਡਿਫਰੈਂਟ ਹੈ ਕਿ ਜੇ ਤੁਸੀਂ ਫਾਈਲ ਲਾ ਦਿਓ, ਉਹਦੇ ਚ ਐਕਸਪਲੇਨ ਕਰੋ ਜੀ ਮੈਂ 5 ਟਰੱਕ ਪਾਣੇ, ਮੈਂ 6 ਟਰੱਕ ਪਾਣੇ, ਮੈਂ ਇੰਨੀ ਜੌਬ ਕ੍ਰੀਏਸ਼ਨ ਕਰ ਰਿਹਾ, ਜਿਹੜੀ ਆਪਾਂ ਸਾਰੀ ਫਾਈਲ ਕਰਾਂਗੇ, ਗੋ ਥਰੂ ਕਰਾਂਗੇ, ਉਹਦੇ 'ਚ ਸਰਕਾਰ ਗਰੰਟੀ ਦੇਗੀ ਕਿ ਦੇਖੋ ਹਾਫ ਅ ਮਿਲੀਅਨ ਦੇ ਇਹਨਾਂ ਨੂੰ ਟਰੱਕ ਦੇ ਦਿਓ। USA truck sale ਜਿਹੜੇ ਆਪਣੇ ਟਰੱਕ ਉਹਨਾਂ ਦੇ ਨਾਲ ਲਾ ਰਿਹਾ, ਉਹਦੇ ਚ ਸਾਡੀ ਪੂਰੀ ਐਕਸਪਲੇਨੇਸ਼ਨ ਹੁੰਦੀ ਹੈ ਕਿ ਸਾਡੇ ਟਰੱਕ ਜਿਹੜੇ ਨੇ ਬੈਂਕ ਦੇ ਚੱਕੇ ਟਰੱਕ ਨਹੀਂ ਹੈਗੇ, ਉਹ ਟਰੱਕ ਨਹੀਂ ਹੈਗੇ ਕਿ ਬੰਦਾ ਇੱਧਰੋਂ ਲੈ ਕੇ ਜਾਏ।
ਆਪਾਂ ਇਹ ਵੀ ਦੱਸਦੇ ਚੱਲਦੇ ਹਾਂ ਕਿ ਜਿਨ੍ਹਾਂ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ, ਟੀਵੀ ਸਕਰੀਨ ਦੇ ਉੱਪਰ ਅਸੀਂ ਨੰਬਰ ਦੇਵਾਂਗੇ ਤੇ ਤੁਸੀਂ ਡਾਇਰੈਕਟ ਜਿਹੜਾ ਰਾਬਤਾ ਹੈ USA truck sale ਵਾਲਿਆਂ ਦੇ ਨਾਲ ਰਾਬਤਾ ਜਿਹੜਾ ਕਾਇਮ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਮੋਟੇ-ਮੋਟੇ ਦੋ ਸਵਾਲ ਮੈਂ ਪੁੱਛ ਲੈਣਾ ਸਰ ਤੁਹਾਡੇ ਕੋਲ ਇਸ ਦੇ ਮੁਤਲਕ ਹੀ, ਕਿ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਡਾਊਨ ਪੇਮੈਂਟ ਇਸ ਕੇਸ ਦੇ ਵਿੱਚ ਜਿਹੜਾ ਤੁਸੀਂ ਲੋਨ ਕਰਵਾ ਕੇ ਦੇ ਰਹੇ ਹੋ ਘੱਟ ਸਕੋਰ ਵਾਲਾ ਜਾਂ ਕਿਸ ਦੇ ਵਧੀਆ ਵੀ ਸਕੋਰ ਨੇ, ਇਸ ਕੇਸ ਦੇ ਵਿੱਚ ਡਾਊਨ ਪੇਮੈਂਟ ਦਾ ਵੀ ਫਰਕ ਪਏਗਾ ਤੇ ਇੰਟਰਸਟ ਰੇਟ ਦਾ ਵੀ ਫਰਕ ਪਏਗਾ? ਇਹ ਮੋਟੇ-ਮੋਟੇ ਦੋ ਆਨਸਰ ਦੇ ਦਿਓ ਸਾਨੂੰ।
ਜੀ, ਸਭ ਤੋਂ ਪਹਿਲਾਂ ਤੇ ਇਹ ਜਿਹੜੇ ਲੋਨ ਨੇ, ਇਹ ਬੈਂਕ ਗਰੰਟੀ ਵਾਲੇ ਲੋਨ ਨੇ, ਇਹਨਾਂ ਦੀ ਡਾਊਨ ਪੇਮੈਂਟ ਬਹੁਤ ਘੱਟ ਹੋਏਗੀ, ਯਾਨੀ ਸਮਝੋ 20% ਦੇ ਆਲੇ ਦੁਆਲੇ ਹੋਏਗੀ ਤੇ 20 ਤੋਂ 25% ਦੇ ਆਲੇ ਦੁਆਲੇ ਹੋਏਗੀ, ਈਵਨ ਫਸਟ ਟਾਈਮ ਬਾਇਰ ਵਾਸਤੇ ਵੀ। ਤੇ ਜੇ ਛੋਟੇ ਫਲੀਟ ਨੇ ਫਿਰ ਡੈਫੀਨਿਟਲੀ ਉਹਨਾਂ ਨੂੰ ਗਵਰਨਮੈਂਟ ਨਾਲ ਡਿਸਕਸ ਕਰਾਂਗੇ, ਹੋ ਸਕਦਾ ਹੈ 15% ਵੀ ਹੋ ਜਾਏ, ਹੋ ਸਕਦਾ ਹੈ 10% ਵੀ ਹੋ ਜਾਏ। ਉਹ ਡਿਪੈਂਡ ਕਰ ਰਿਹਾ ਹੁੰਦਾ ਜਿਹੜੀ ਪ੍ਰਪੋਜ਼ਲ ਬਣ ਰਹੀ ਆ, ਜਿਹਦੇ ਤੇ ਰਿਸੋਰਸਸ ਲੱਗੇ ਨੇ ਉਹਦਾ। ਉਹਦੇ ਬਾਅਦ ਜਿਹੜੀ ਦੂਸਰੀ ਤੁਸੀਂ ਗੱਲ ਕੀਤੀ ਕਿ ਆਪਣਾ ਇੰਟਰਸਟ ਰੇਟ, ਇੰਟਰਸਟ ਰੇਟ ਇਹਨਾਂ ਦੇ ਬਹੁਤ ਨੋਮੀਨਲ ਇੰਟਰਸਟ ਰੇਟ ਨੇ। ਦੇਖੋ ਹੁਣ ਜਿਹਦਾ ਟ੍ਰੇਡ ਬੈਡ ਹੈਗਾ, ਜੇ ਉਹਨੇ truck loan ਲੈਣਾ, ਪਹਿਲੇ ਤਾਂ ਮਿਲਦਾ ਨਹੀਂ, ਜੇ ਮਿਲ ਵੀ ਗਿਆ ਤੇ ਉਹਦਾ ਰੇਟ ਬਹੁਤ ਜ਼ਿਆਦਾ ਹਾਈ ਹੁੰਦਾ। ਹਾਈ ਦਾ ਮਕਸਦ ਹੈ ਮੈਂ ਕਹਿ ਰਿਹਾ 30-40% ਵੀ ਹੁੰਦਾ। ਇਹਦੇ 'ਚ ਜਿਹੜੀ ਸਰਕਾਰ ਗਰੰਟੀ ਦੇ ਰਹੀ ਹੈ, ਇਹਦਾ ਜਿਹੜਾ ਰੇਟ ਹੋਏਗਾ ਬਹੁਤ ਨੋਮੀਨਲ ਹੋਏਗਾ, ਯਾਨੀ ਸਮਝੋ 12% ਤੋਂ ਲੈ ਕੇ 17-18% ਦੇ ਅੰਦਰ ਹੋਏਗਾ। ਤੇ ਆਫ ਕੋਰਸ ਆਪਾਂ ਜਦੋਂ
ਬਾਕੀ ਤੁਹਾਡੀ ਫਾਈਲ ਤੇ ਡਿਪੈਂਡ ਕਰਦਾ ਨਾ ਕਿ ਸਕੋਰ ਕਿੰਨੇ ਗਿਆ, ਰਾਈਟ? ਜੇ ਸਕੋਰ ਵਧੀਆ।
ਜੀ, ਇਹਦੇ 'ਚ ਖਾਲੀ ਸਕੋਰ ਨਹੀਂ ਦੇਖਿਆ ਜਾ ਰਿਹਾ ਨਾ, ਬਿਲਕੁਲ ਤੁਸੀਂ ਠੀਕ ਕਿਹਾ। ਇਹਦੇ 'ਚ ਇਹ ਵੀ ਦੇਖਿਆ ਜਾ ਰਿਹਾ ਕਿ ਬੈਕਗ੍ਰਾਉਂਡ 'ਚ ਜੌਬ ਕ੍ਰੀਏਸ਼ਨ ਹੋ ਰਹੀ ਹੈ, ਇਕਨੋਮੀ ਦੀ ਹੈਲਪ ਹੋ ਰਹੀ ਹੈ। ਤੇ ਲੋਕੀ, ਜਿਵੇਂ ਮੈਂ ਛੋਟੀ ਜਿਹੀ ਗੱਲ ਕਰਦਾ, ਮਿਨੋਰਿਟੀਜ਼, ਜਿਵੇਂ ਆਪਾਂ ਮਿਨੋਰਿਟੀ ਹੈਗੇ ਇੱਧਰ, ਮਿਨੋਰਿਟੀ ਦੀ ਹੈਲਪ ਕੀਤੀ ਜਾ ਰਹੀ ਹੈ। ਜਿਵੇਂ ਕਹਿੰਦਾ ਕੋਈ ਬਿਜ਼ਨਸ ਮਜ਼ਦੂਰ ਰਨ ਬਿਜ਼ਨਸ ਹੈਗਾ, ਜਾਂ ਐਗਜ਼ਾਮਪਲ ਦੇ ਰਿਹਾ, ਜੇ ਕੋਈ ਬਿਜ਼ਨਸ ਹੈਗਾ, ਫੋਰ ਐਗਜ਼ਾਮਪਲ ਰੂਰਲ ਬਿਜ਼ਨਸ ਹੈਗਾ, ਜਿਵੇਂ ਆਪਾਂ ਬੇਕਰਫੀਲਡ 'ਚ ਬਿਜ਼ਨਸ ਕਰ ਰਹੇ ਹਾਂ, ਸਾਡਾ ਬਿਜ਼ਨਸ ਜਿਹੜਾ ਹੈ ਉਹਦਾ ਮਾਡਲ ਬਹੁਤ ਸਟਰੋਂਗ ਹੋਏਗਾ ਐਜ਼ ਕੰਪੇਅਰ ਟੂ ਕੋਈ ਬੰਦਾ ਐਲਏ 'ਚ ਕੰਮ ਕਰ ਰਿਹਾ, ਕਿਉਂਕਿ ਐਲਏ 'ਚ ਅਪਰਚੂਨਿਟੀ ਜ਼ਿਆਦਾ ਨੇ, ਇੱਧਰ ਅਪਰਚੂਨਿਟੀ ਘੱਟ ਆ। ਠੀਕ ਹੈ ਜੀ। ਉਹਦੇ ਬਾਅਦ ਮੈਂ ਹੋਰ ਗੱਲ ਕਰ ਰਿਹਾ ਕਿ ਮਤਲਬ ਬਹੁਤ ਸਾਰੇ ਜਿਵੇਂ ਵੂਮਨ ਰਨ ਬਿਜ਼ਨਸ ਆ, ਵੂਮਨ ਰਨ ਬਿਜ਼ਨਸ ਜਿਹੜਾ ਹੈਗਾ ਉਹਨੂੰ ਵੀ ਪ੍ਰਾਇੋਰਟੀ ਦਿੱਤੀ ਜਾਂਦੀ, ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ ਸਰਕਾਰ ਵੱਲੋਂ ਕਿ ਉਹਨਾਂ ਨੂੰ ਚਾਹੀਦਾ ਵੂਮਨ ਰਨ ਬਿਜ਼ਨਸ ਵੀ ਹੋਏ। ਮੇਰੀ ਆਪਣੀ ਸਲਾਹ ਹੈਗੀ, ਜਿਹੜੇ ਆਪਣੇ ਬਿਜ਼ਨਸ ਨੇ ਉਹ ਸਾਰੇ ਵੂਮਨ ਰਨ ਬਿਜ਼ਨਸ ਨੇ। ਹੁਣ ਮੇਰੇ ਬਾਸ ਵੀ ਮੇਰੇ ਘਰ ਵਾਲੇ ਬਾਸ ਨੇ ਤੇ ਰਿਐਲਿਟੀ ਇਹ ਹੈਗੀ ਕਿ ਆਪਾਂ ਫਿਰ ਦੋ ਦੋ ਵਾਸਤੇ ਕੁਆਲੀਫਾਈ ਹੋ ਜਾਂਦੇ, ਠੀਕ ਹੈ ਜੀ, ਵੂਮਨ ਵਾਸਤੇ ਤੇ ਮਿਨੋਰਟੀ ਵਾਸਤੇ ਵੀ।
ਬਿਲਕੁਲ, ਹੋਮ ਮਿਨਿਸਟਰ, ਸਾਡੇ ਹੋਮ ਮਿਨਿਸਟਰ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਹਨਾ। ਅੱਛਾ ਸੈਯਦ ਭਾਜੀ, ਇੱਕ ਚੀਜ਼ ਦੱਸੋ ਕਿ ਇਹ ਸਟੇਟ ਟੂ ਸਟੇਟ ਵਰੀ ਕਰੇਗਾ ਜਾਂ ਕਿਸੇ ਵੀ ਸਟੇਟ ਦੇ ਵਿੱਚ ਲੋਨ ਜਿਹੜਾ ਇਹ ਹੋ ਜਾਏਗਾ?
ਜੀ। ਸਾਡੇ ਕੋਲ ਹੁਣ ਤਿੰਨ ਸਟੇਟਾਂ ਨਾਲ ਕਨੈਕਸ਼ਨ ਹੋਇਆ। ਇਹਦੇ 'ਚ ਹੈਗੀ ਜੀ ਕੈਲੀਫੋਰਨੀਆ, ਇਹਦੇ 'ਚ ਹੈਗੀ ਜੀ ਨਿਊਯਾਰਕ ਤੇ ਇਹਦੇ 'ਚ ਹੈਗੀ ਜੀ ਟੈਕਸਸ। ਅਸੀਂ ਹੋਰ ਸਟੇਟਾਂ ਨਾਲ ਵੀ ਗੱਲ ਕਰ ਰਹੇ ਹਾਂ ਇਸ ਸਿਸਟਮ ਨੂੰ ਚਲਾਉਣ ਵਾਸਤੇ। ਤੇ ਫੈਡਰਲ, ਇਹਦੇ 'ਚ ਫੈਡਰਲ ਪ੍ਰੋਗਰਾਮ ਵੀ ਹੈਗੇ, ਯਾਨੀ ਕਈ ਸਟੇਟਾਂ ਦੇ ਪ੍ਰੋਗਰਾਮ ਨੇ, ਕਈ ਫੈਡਰਲ ਪ੍ਰੋਗਰਾਮ ਨੇ। ਹੁਣ ਉਹਦੇ 'ਚ ਜਦੋਂ ਆਪ ਦੇਖੋ, ਸਭ ਤੋਂ ਪਹਿਲਾਂ ਤਾਂ USA truck sale file ਆਉਣ ਦੇ ਕੋਈ ਪੈਸੇ ਨਹੀਂ ਲੈ ਰਿਹਾ। ਦੂਸਰੀ ਗੱਲ, ਜਦੋਂ ਅਪਰੂਵਲ ਆ ਜਾਊਗੀ, ਉਹਦੇ ਬਾਅਦ ਤੁਹਾਨੂੰ ਪਹਿਲਾਂ ਅਪਰੂਵਲ ਦੱਸਾਂਗੇ, ਭਾਈ ਇਹ ਅਪਰੂਵਲ ਆ, ਇਹ ਟਰੱਕ ਉਹਦੇ 'ਚ ਫਿੱਟ ਹੁੰਦਾ। ਜੇ ਤੁਸੀਂ ਸਹਿਮਤ ਹੋ, ਡਾਊਨ ਪੇਮੈਂਟ ਭਿਜਵਾ ਦਿਓ, ਅਸੀਂ ਉਹਨਾਂ ਨੂੰ ਪ੍ਰੂਵ ਕਰ ਦਈਏ ਕਿ ਤੁਸੀਂ ਡਾਊਨ ਪੇਮੈਂਟ ਦੇ ਦਿੱਤੀ ਹੈ ਤੇ ਆਪਾਂ ਫਾਈਲ ਅੱਗੇ ਜਿਹੜਾ ਪ੍ਰੋਸੈਸ ਕਰ।
ਬਾਕੀ ਆਪਣੇ ਦਰਸ਼ਕਾਂ ਨੂੰ ਥੋੜਾ ਜਿਹਾ ਦੱਸ ਦਈਏ ਕਿ ਭਾਈ ਅਮਰੀਕਾ ਹੈਗਾ ਹੈ, ਇੰਡੀਆ ਜਾਂ ਪਾਕਿਸਤਾਨ ਨਹੀਂ ਹੈਗਾ। ਇੱਥੇ ਹਰ ਚੀਜ਼ ਦੇ ਪੈਸੇ ਲੱਗਦੇ ਹੈਗੇ ਨੇ, ਪਰ ਤੁਸੀਂ ਦੇਖੋ ਇਹ ਖਾਸ ਕਰਕੇ ਜਿਹੜਾ ਗਵਰਨਮੈਂਟ ਦੇ ਲੋਨ ਵਾਲੀ ਗੱਲ ਹੁੰਦੀ ਨਾ, ਇਹਦੇ ਝੰਜਟ ਬਹੁਤ ਹੁੰਦਾ ਹੈ, ਇਹਦੇ 'ਚ ਸਮਾਂ ਬਹੁਤ ਕੰਜ਼ਿਊਮ ਹੁੰਦਾ ਹੈ। ਔਰ USA truck sale ਵਾਲੇ ਤੁਹਾਡੇ ਫਾਈਲ ਦੇ ਕੋਈ ਚਾਰਜਸ ਨਹੀਂ ਲੈ ਰਹੇ, ਤੁਹਾਨੂੰ ਲੋਨ ਵਧੀਆ ਤਰੀਕੇ ਦੇ ਨਾਲ ਕਰਵਾ ਕੇ ਦੇਣਗੇ, ਫਿਰ ਤੁਸੀਂ ਜਿਹੜਾ ਟਰੱਕ ਹੈ ਉਹ ਸਿਲੈਕਟ ਜਿਹੜਾ ਆਪਣਾ ਕਰ ਸਕਦੇ ਹੋ। ਜੀ ਸਹੀ ਸਰ ਜੀ।
ਜੀ ਬਿਲਕੁਲ, ਤੁਸੀਂ ਕਿਹਾ ਜਿਵੇਂ ਅਭੀ ਥੋੜੇ ਦਿਨਾਂ ਪਹਿਲਾਂ ਤੀਕਰ ਇਦਾਂ ਚੱਲਦੀ ਸੀ ਕਿ ਜੀ ਬ੍ਰੋਕਰ ਨੇ, ਸਾਡੇ ਕੋਲ ਇੱਕ ਭਾਈ ਆਇਆ, ਉਹਨਾਂ ਦੱਸਿਆ ਜੀ ਬ੍ਰੋਕਰ ਆ, ਉਹਨੇ $4500 ਲਏ ਲੋਨ ਪਾਸ ਕਰਨ ਨੂੰ। ਉਹਦੇ ਬਾਅਦ ਇੱਕ ਹੋਰ ਡੀਲਰਸ਼ਿਪ ਆ, ਨਾਂ ਨਹੀਂ ਲੈ ਸਕਦਾ ਮੈਂ, ਉਹਨਾਂ ਦਾ ਇੱਕ ਬਿੱਲ ਆਫ ਸੇਲ ਆਇਆ, ਉਹਨਾਂ ਨੇ ਫਾਈਨਾਂਸ ਫੀ $4500 ਲਾਈ ਸੀ। 4000 ਤੇ ਮੈਂ ਆਪ ਦੇਖੀ ਆ, 4500 ਮੈਂ ਆਪ ਦੇਖੀ ਆ। ਹੁਣ ਬੈਂਕ ਵੀ ਥੋੜੇ ਜਿਹਾ ਸਿਆਣੇ ਹੋ ਗਏ, ਉਹਨਾਂ ਨੇ ਕਿਹਾ ਜੀ ਜਿਹਨਾਂ ਕੋਲ ਟਾਈਟਲ ਗਰੰਟੀ ਨਹੀਂ ਹੈਗਾ, ਜਿਵੇਂ ਬ੍ਰੋਕਰ ਦੀ ਗੱਲ ਕਰਦਾ, ਉਹਦੇ ਕੋਲ ਟਾਈਟਲ ਗਰੰਟੀ ਨਹੀਂ ਹੈਗਾ। ਜਿਵੇਂ ਬਾਹਰੋਂ ਕੋਈ, ਅਸੀਂ ਹੁਣ USA truck sale outside loan ਜਿਹੜੇ ਉਹ ਨਹੀਂ ਕਰ ਰਿਹਾ। ਆਊਟਸਾਈਡ ਲੋਨ ਦਾ ਮਕਸਦ ਜਿਹੜੇ ਪ੍ਰਾਈਵੇਟ ਲੋਨ ਨਹੀਂ ਕਰ ਰਿਹਾ। ਉਹਦੀ ਰੀਜ਼ਨ ਇਹੀ ਸੀ, ਅਸੀਂ ਦੇਖਿਆ ਜਦੋਂ ਟਰੱਕ ਆਂਦਾ ਉਹਦੇ ਤੇ ਮਾਈਲ ਵੀ ਡਿਫਰੈਂਟ ਹੁੰਦੇ, ਉਹਦੇ ਚ ਬੈਕਗ੍ਰਾਉਂਡ ਚੈੱਕ ਕਰੀਏ ਤੇ ਬਹੁਤ ਵਾਰੀ ਆਪਾਂ ਚੈੱਕ ਕੀਤਾ ਕਿ ਟਰੱਕ ਦੇ ਮਾਈਲ ਜਿਹੜਾ ਸਿਸਟਮ 'ਚ ਕੋਈ ਹੋਰ ਸੀਗੇ, ਟਰੱਕ ਦੇ ਉੱਤੇ ਕੋਈ ਹੋਰ ਸੀਗੇ। ਇਸ ਵਾਸਤੇ ਜਿਹੜਾ ਬੈਂਕ ਵੀ ਬਹੁਤ ਕੰਫਰਟੇਬਲ ਫੀਲ ਕਰਦਾ ਜਦੋਂ ਉਹ USA truck sale ਨਾਲ ਡੀਲ ਕਰਦਾ ਕਿ ਭਾਈ ਇਹਨਾਂ ਦੇ ਟਰੱਕ ਜਿਹੜੇ ਨੇ ਇੱਕ ਫਲੀਟ ਦੇ ਚੱਲੇ, ਮੇਨਟੇਨੈਂਸ ਹੋਈ ਆ, ਵਾਰੰਟੀਆਂ ਲੱਗੀਆਂ ਨੇ, ਤੇਲ ਪਾਣੀ ਚੇਂਜ ਕਰਕੇ ਦੇ ਰਹੇ ਤੇ ਰੈਪੂਟੇਸ਼ਨ ਵੀ ਵਿੱਚੇ ਕੰਮ ਕਰ ਰਹੀ ਹੈ। ਜਿਹੜਾ ਜੇ ਸਾਡੇ ਨਾਲ ਡੀਲ ਕਰਨਗੇ ਤਾਂ ਆਫ ਕੋਰਸ ਸਾਡੇ ਪੈਸੇ ਜਿਹੜੇ ਬਣ ਰਹੇ ਨੇ ਉਹ ਟਰੱਕ ਵੇਚ ਕੇ ਬਣ ਰਹੇ ਨੇ। ਸਾਨੂੰ ਅਪਰੂਵਲ ਦੇ ਪੈਸਿਆਂ ਦੀ ਲੋੜ ਨਹੀਂ, ਸਾਨੂੰ ਬ੍ਰੋਕਰੀ ਦੇ ਪੈਸਿਆਂ ਦੀ ਲੋੜ ਨਹੀਂ, ਸਾਨੂੰ ਹੋਰ ਚੀਜ਼ਾਂ ਦੀ ਲੋੜ ਨਹੀਂ। ਆਪਾਂ ਟਰੱਕ ਵੇਚ ਕੇ ਆਪਣੀ ਰੋਟੀ ਵਧੀਆ ਬਣਾ ਰਹੇ ਹਾਂ। ਤੇ ਜੇ ਉਸ ਪਾਸੇ ਵੀ ਤੁਸੀਂ ਦਿਓਗੇ, ਉਹਨਾਂ ਨੂੰ ਟੀਕਾ ਲਵਾਓਗੇ, ਫਿਰ ਉਹਨਾਂ ਨੇ ਇੰਟਰਸਟ ਰੇਟ ਵਧਾ ਦੇਣਾ ਆਪਣੀ ਫੀਸ ਬਣਾਉਣ ਵਾਸਤੇ, ਫੀਸ ਵੀ ਚਾਰਜ ਕਰਨੀ, ਉਹ ਹੋਰ ਚੀਜ਼ ਬਣ ਜਾਂਦੀ ਹੈ। ਆਪਾਂ ਜਦੋਂ ਡਾਇਰੈਕਟ ਚੇਂਜ ਕਰ ਰਹੇ ਹਾਂ, ਇਹ ਮੱਚ ਮੋਰ ਈਜ਼ੀਅਰ ਹੁੰਦਾ ਕਸਟਮਰ ਵਾਸਤੇ। ਪਲੱਸ ਜਿਹੜਾ ਕਸਟਮਰ ਸਾਡੇ ਤੋਂ ਭਾਜੀ ਇੱਕ ਵਾਰੀ ਟਰੱਕ ਲੈ ਗਿਆ, 99% ਉਹ ਸਾਡੇ ਨਾਲ ਕਨੈਕਟ ਹੋ ਗਿਆ। 0.001% ਕੋਈ ਇਦਾਂ ਦੀ ਚੀਜ਼ ਹੋ ਸਕਦੀ ਹੈ ਜਿਹੜੀ ਕਸਟਮਰ ਦੇ ਮਾਈਂਡ 'ਚ ਹੋਏ, ਜਿਹੜਾ ਉਹਨਾਂ ਨੇ ਸਾਨੂੰ ਡਿਸਕਸ ਨਹੀਂ ਕੀਤਾ ਤੇ ਅਸੀਂ ਓਵਰਕਮ ਨਹੀਂ ਕਰ ਸਕੇ। ਅਦਰਵਾਈਜ਼ 99.9% ਜਿਹੜਾ ਨਾ ਸਾਡੀ ਕਮਿਊਨੀਕੇਸ਼ਨ ਰਹਿੰਦੀ ਹੈ। ਸਾਡੇ ਉਹੀ ਰਿਪੀਟ ਕਸਟਮਰ ਨੇ। ਹੁਣ ਵੀ ਜਿਹੜੇ ਆਪਾਂ ਟਰੱਕ ਵੇਚ ਰਹੇ ਹਾਂ, ਉਹਨਾਂ ਨੂੰ ਵੇਚ ਰਹੇ ਜਿਹੜੇ ਸਾਡੇ ਰਿਪੀਟ ਕਸਟਮਰ ਨੇ। ਬਾਹਰ ਦੇ ਕਸਟਮਰ ਜਿਹੜੇ ਨੇ, ਉਹ ਆ ਜਾਂਦੇ ਨੇ, ਡੈਫੀਨਿਟਲੀ ਜੁਆਇਨ ਕਰ ਲੈਂਦੇ ਨੇ, ਪਰ ਉਹਨਾਂ ਨੂੰ ਵੀ ਸਮਝਣ ਵਾਸਤੇ ਦੇਰ ਲੱਗਦੀ ਆ ਕਿ ਸਾਡੀ ਮੈਂਟੈਲਿਟੀ ਕੀ ਆ, ਸਾਡੀ ਬਿਜ਼ਨਸ ਥਾਟ ਕੀ ਆ, ਆਪਾਂ ਕੀ ਬਿਜ਼ਨਸ ਵਿੱਚ ਅਚੀਵ ਕਰਨਾ ਚਾਹ ਰਹੇ ਨੇ। ਅਸੀਂ ਇਹ ਨਹੀਂ ਕਿ ਸਿਰਫ ਇੱਕ ਵਾਰੀ ਟਰੱਕ ਵੇਚਿਆ ਤੇ ਗੁੱਡ ਬਾਏ, ਫਿਰ ਫੋਨ ਚੱਕਣਾ ਹਟ ਗਏ। ਆਪਾਂ ਉਹ ਕੰਮ ਨਹੀਂ ਕਰਦੇ।
ਜੀ ਬਿਲਕੁਲ। ਔਰ ਸੈਯਦ ਭਾਜੀ, ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਦੱਸ ਦਿਓ ਕਿ USA truck sale, ਇੱਕ ਤਾਂ ਥੋੜਾ ਜਿਹਾ ਚਾਨਣਾ ਪਾ ਦਿਓ ਇੰਡੀਆਨਾਪੋਲਿਸ ਦੀ ਲੋਕੇਸ਼ਨ ਬਾਰੇ ਔਰ ਦੂਜਾ ਕਿਹੜੇ ਕਿਹੜੇ ਟਰੱਕ ਤੁਹਾਡੇ ਕੋਲ ਇਸ ਵੇਲੇ ਖੜੇ ਹੈਗੇ ਨੇ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਜੀ, USA truck sale Indianapolis ਦੀ ਲੋਕੇਸ਼ਨ ਖੁੱਲ ਗਈ ਹੈ ਆਲਰੇਡੀ, ਉਹਨਾਂ ਦਾ ਖਾਤਾ ਵੀ ਖੁੱਲ ਗਿਆ, ਦੋ ਟਰੱਕ ਵਿਕ ਗਏ ਨੇ ਉਸ ਲੋਕੇਸ਼ਨ ਤੇ। ਸਭ ਤੋਂ ਵੱਡੀ ਗੱਲ ਹੈ ਜੀ, ਤੁਸੀਂ ਉਸ ਲੋਕੇਸ਼ਨ ਤੇ ਬਹਿ ਕੇ ਕਿਸੇ ਵੀ ਲੋਕੇਸ਼ਨ ਤੇ ਟਰੱਕ ਲੈ ਸਕਦੇ ਹੋ। ਅਸੀਂ ਸਿਲਵਰ ਤੇ ਗੋਲਡ ਪੈਕੇਜ ਨਾਲ ਦੇ ਰਹੇ ਹਾਂ। ਮਕਸਦ ਇਹ ਹੈ ਕਿ ਅਸੀਂ ਐਜ਼ is truck ਨਹੀਂ ਵੇਚ ਰਹੇ, ਅਸੀਂ ਵਾਰੰਟੀ ਨਾਲ ਲਾ ਕੇ ਦੇ ਰਹੇ ਹਾਂ। ਜਿਹੜੇ ਸਾਡੇ ਰੀਟੇਲ ਦੇ ਟਰੱਕ ਨੇ, ਉਹਨਾਂ ਨਾਲ ਅਸੀਂ ਐਨੂਅਲ ਇੰਸਪੈਕਸ਼ਨ ਕਰਕੇ ਦੇ ਰਹੇ ਹਾਂ। ਤੁਸੀਂ ਇੰਡੀਅਨਾਪੋਲਿਸ ਜਾਓ, ਵਿਜ਼ਿਟ ਕਰੋ ਸਾਡੀ ਲੋਕੇਸ਼ਨ, ਸਾਡਾ ਪ੍ਰੋਸੈਸ ਦੇਖੋ, ਸਾਡੀ ਅਪਰੂਵਲ ਦੇਖੋ, ਉਹਦੇ ਬਾਅਦ ਆਪਣਾ ਇੰਟੈਲੀਜੈਂਟ ਡਿਸੀਜਨ ਕਰੋ। ਤੇ ਟਰੱਕਾਂ ਵਾਸਤੇ ਸਾਡੇ ਕੋਲ ਹੁਣ ਇਸ ਵੇਲੇ ਜਿਵੇਂ ਫਰੇਟਲਾਈਨਰ ਦੀ ਗੱਲ ਕਰੀਏ, 55,000 ਤੋਂ ਲੈ ਕੇ ਆਲ ਦਾ ਵੇ 120,000 ਤੱਕ ਸਾਡੀ ਸਾਰੀ ਰੇਂਜ ਕਵਰ ਆ ਤੇ ਸਾਰੇ ਜਿਹੜੇ ਨੇ ਫਲੀਟ ਦੇ ਚੱਲੇ ਟਰੱਕ ਨੇ। ਇਹਦੇ ਬਾਅਦ ਜੇ ਆਪਾਂ ਪੀਟਰਬਿਲਟ ਆ ਜਾਈਏ ਤੇ 24 ਦੇ ਪੀਟਰਬਿਲਟ ਲੱਗੇ ਨੇ ਸਾਡੇ ਕੋਲ, ਕਮਿੰਸ 500 ਹਾਰਸ ਪਾਵਰ ਮੋਟਰਾਂ ਨਾਲ, ਫੁੱਲੀ ਲੋਡਡ ਤੇ ਅਮਰੀਕਨ ਟਾਇਰਾਂ ਨਾਲ, ਇਹ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਬਾਅਦ ਇੰਟਰਨੈਸ਼ਨਲ ਦੇ ਜਿਹੜੇ ਸਾਡੇ ਟਰੱਕ ਲੱਗੇ ਨੇ, ਉਹਦੇ 'ਚ ਮੋਸਟਲੀ ਸਾਡੇ ਟਰੱਕ ਵਿਕ ਗਏ ਨੇ, ਬਹੁਤ ਜਲਦੀ ਵਿਕ ਗਏ ਨੇ, ਪਰ ਹੁਣ ਵੀ ਸਾਡੇ ਕੋਲ ਦੋ ਤਿੰਨ ਟਰੱਕ ਰੈਡੀ ਨੇ ਜਿਹੜੇ ਇੰਟਰਨੈਸ਼ਨਲ ਦੇ ਨੇ। ਉਹਦੇ ਨਾਲ ਸਾਲ ਦੀ ਵਾਰੰਟੀ ਹੈ, ਗੋਲਡ ਪੈਕੇਜ ਹੈ ਤੇ ਕਮਿੰਸ ਮੋਟਰ ਲੱਗੀ ਆ, APU ਲੱਗੇ ਨੇ। ਜੇ ਤੁਸੀਂ ਐਂਟਰੀ ਲੈਵਲ ਚਾਹੋ ਤੇ ਮੇਰੇ ਖਿਆਲ 48,000 ਤੋਂ 55,000 ਦੇ ਜਿਹੜੇ ਨੇ, ਜਰਮਨ ਮੋਟਰ ਜਿਹੜੀ ਹੈਗੀ ਇੰਟਰਨੈਸ਼ਨਲ ਦੀ, ਉਹਦੇ ਵੀ ਟਰੱਕ ਅਵੇਲੇਬਲ ਨੇ। ਉਹ ਸਾਰੀ ਇਨਫੋਰਮੇਸ਼ਨ ਤੁਸੀਂ ਦੇਖ ਸਕਦੇ ਹੋ usatrucksales.com ਜਾਂ ਸਾਨੂੰ ਕਾਲ ਲਾ ਲਓ 1-833-698-7224। ਮੈਂ ਰਿਪੀਟ ਕਰਾਂਗਾ, 1-833-698-7224।
ਜੀ ਬਿਲਕੁਲ। ਔਰ ਸਭ ਤੋਂ ਵੱਡੀ ਚੀਜ਼ ਕਿ USA truck sale Bakersfield, ਫੋਂਟਾਨਾ ਤੇ ਹੁਣ ਇੰਡੀਆਨਾਪੋਲਿਸ ਦੇ ਵਿੱਚ ਵੀ ਜਿਹੜੀ ਬ੍ਰਾਂਚ ਹੈ, ਉਹ ਓਪਨ ਹੋ ਚੁੱਕੀ ਹੈ। ਤੁਸੀਂ ਸੈਕਿੰਡ ਹੈਂਡ ਟਰੱਕ ਜਦੋਂ ਬੰਦਾ ਲੈਣ ਜਾਂਦਾ ਹੈ, ਕੱਲਾ ਟਰੱਕ ਹੀ ਨਹੀਂ, ਕੋਈ ਵੀ ਕਾਰ, ਮੋਟਰਸਾਈਕਲ, ਗੱਡੀ ਲੈਣ ਜਾਂਦਾ ਹੈ ਤਾਂ ਮਨ ਦੇ ਵਿੱਚ ਇਹੀ ਚਿੰਤਾ ਹੁੰਦੀ ਹੈ ਕਿ ਪਤਾ ਨਹੀਂ ਠੀਕ ਨਿਕਲੇਗੀ ਜਾਂ ਨਹੀਂ। ਪਰ USA truck sale ਇੱਕੋ ਇੱਕ ਐਸੀ ਆਰਗੇਨਾਈਜੇਸ਼ਨ ਹੈ ਜਿਹੜੀ 3 ਮਹੀਨੇ ਦੀ ਵਾਰੰਟੀ ਤੁਹਾਨੂੰ ਦਿੰਦੀ ਹੈਗੀ ਆ ਯੂਜ਼ਡ ਟਰੱਕ ਦੇ ਉੱਪਰ ਔਰ ਇੰਟਰਨੈਸ਼ਨਲ ਟਰੱਕ ਦੇ ਉੱਪਰ 1 ਸਾਲ ਦੀ ਵਾਰੰਟੀ ਦਿੰਦੀ ਹੈਗੀ ਆ, ਈਵਨ ਦੋ ਕਿ ਟੋਇੰਗ ਵੀ ਉਹਦੇ ਵਿੱਚ ਕਵਰ ਹੈਗੀ ਆ। ਤੇ ਟੀਵੀ ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ ਗਿਆ, ਤੁਸੀਂ ਉਹਨਾਂ ਦੇ ਨਾਲ ਡਾਇਰੈਕਟ ਰਾਬਤਾ ਕਾਇਮ ਕਰ ਸਕਦੇ ਹੋ ਜਾਂ usatrucksales.com ਤੇ ਜਾ ਕੇ ਇਨਵੈਂਟੋਰੀ ਚੈੱਕ ਕਰ ਸਕਦੇ ਹੋ। ਸੈਯਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੀਆਂ। ਧੰਨਵਾਦ ਤੁਹਾਡਾ।
Thank you ਜੀ ਸਭ ਨੂੰ, ਨਮਸਕਾਰ, ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕੁਮ।